ਸੰਗਤਾਂ ਨੇ ਨੈਣਾ ਦੇਵੀ ਵੱਲ ਨੂੰ ਚਾਲੇ ਪਾਏ ਹੋਏ ਨੇ। ਅੱਜ ਮੈਂ ਪਟਿਆਲੇ ਤੋਂ ਲੁਧਿਆਣੇ ਆ ਰਿਹਾ ਸੀਗਾ ਤਾਂ ਇੱਕ ਛੋਟਾ ਹਾਥੀ ਲੁਧਿਆਣਾ ਜਗੇੜਾ ਪੁਲ, ਜਗੇੜੇ ਵਾਲੀ ਨਹਿਰ ਹੈ ਜਿਹੜੀ, ਜਗੇੜਾ ਪੁਲ ਦੇ ਉੱਤੇ ਉਹ ਛੋਟਾ ਹਾਥੀ ਜਿਹੜਾ ਹੈਗਾ ਉਹ ਨਹਿਰ ਦੇ ਵਿੱਚ ਗਿਰ ਗਿਆ ਤੇ ਨਹਿਰ ਦੇ ਵਿੱਚ ਕਰੀਬ 29 ਬੰਦੇ ਸੀਗੇ। ਉਸ ਛੋਟੇ ਹਾਥੀ ਦੇ ਵਿੱਚ 29 ਬੰਦੇ ਸਵਾਰ ਸੀਗੇ, ਜਿਹੜੇ ਛੋਟੇ ਹਾਥੀ ਸਮੇਤ ਜਗੇੜੇ ਵਾਲੀ ਨਹਿਰ ਦੇ ਵਿੱਚ ਪੁਲ ਤੋਂ ਗਿਰ ਗਏ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਜਿਹੜੇ ਜਦੋਂ ਗਿਰਿਆ, ਛੋਟਾ ਹਾਥੀ ਗਿਰਿਆ ਤਾਂ ਉਹਨਾਂ ਨੂੰ ਸੰਭਲਣ ਦਾ ਸਮਾਂ ਹੀ ਨਹੀਂ ਮਿਲਿਆ, ਮੌਕਾ ਹੀ ਨਹੀਂ ਮਿਲਿਆ। ਜਾਣਕਾਰੀ ਮੁਤਾਬਕ ਨਹਿਰ ਦੇ ਵਿੱਚੋਂ 17-18 ਜਾਣੇ ਤਾਂ ਕੱਢ ਲਏ ਗਏ ਸੀਗੇ, ਪਰ ਬਾਕੀਆਂ ਦਾ ਹਾਲੇ ਤੱਕ ਕੁਝ ਨਹੀਂ ਸੀ ਪਤਾ ਲੱਗਿਆ। ਤੇ ਧਿਆਨ ਨਾਲ ਜਾਓ, ਮੋਟਰਸਾਈਕਲ, ਬਾਈਕ ਹੌਲੀ ਚਲਾਓ, ਮਾਤਾ ਦੇ ਦਰਸ਼ਨ ਕਰਨ ਜਾਓ, ਪਰ ਇੱਦਾਂ ਦੀਆਂ ਘਟਨਾਵਾਂ ਤੋਂ ਵੀ ਸਾਵਧਾਨ ਰਹੋ। ਧਿਆਨ ਨਾਲ ਸਕੂਟਰ, ਮੋਟਰਸਾਈਕਲ ਤੇ ਹੋਰ ਵਾਹਨ ਨੇ ਜਿਹੜੇ ਉਹ ਚਲਾਓ, ਤਾਂ ਜੋ ਤੁਸੀਂ ਆਪਣੀ ਮੰਜ਼ਿਲ ਤੇ ਸੁਰੱਖਿਅਤ ਪਹੁੰਚ ਸਕੋ।